ਮੇਰਾ ਨਾਮ ਜਰਨੈਲ ਸਿੰਘ ਸੰਧੂ। ਜਿਹੜੀ ਇਹ ਮੀਟਿੰਗ ਬੁਲਾਈ ਗਈ ਆ, ਇਹ ਸਾਡੇ ਦਲਜੀਤ ਸਿੰਘ ਚੀ- ਚੀਮਾ ਸਾਹਿਬ ਉਹਨਾਂ ਦੀ ਅਗਵਾਈ ਦੇ ਹੇਠ ਬੁਲਾਈ ਗਈ ਆ। ਉਹਨਾਂ ਦੀ ਵੋਟਾਂ ਸੰਬੰਧੀ ਮੀਟਿੰਗ ਕੀਤੀ ਗਈ ਆ। ਕੱਲ੍ਹ ਵੀ ਅਸੀਂ ਆਪਣੇ ਦੂਜੇ ਆਫਿਸ ਕੀਤੀ ਸੀ ਮੀਟਿੰਗ, ਅੱਜ ਫਿਰ ਇੱਥੇ ਕੀਤੀ ਆ। ਮਕਸਦ ਇੱਕੋ ਹੀ ਆ ਜੀ, ਕਾਂਗਰਸ ਸਰਕਾਰ ਦਾ ਤੁਸੀਂ ਹਾਲਾਤ ਵੇਖ ਲਿਆ ਹੈ। ਕੈਪਟਨ ਸਰਕਾਰ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਘਰ ਘਰ ਨੌਕਰੀ ਦੇ ਵਾਅਦੇ ਕੀਤੇ ਵੀ ਦੇਵਾਂਗੇ, ਜਾਂ ਸਮਾਰਟਫੋਨਾਂ ਦਾ ਲਾਰਾ ਲਾਇਆ ਸੀ ਉਹਨੇ, ਉਹ ਸਾਰਿਆਂ ਨੂੰ ਪਤਾ ਮਿਲੇ ਜਾਂ ਨਹੀਂ ਮਿਲੇ। ਦੂਜੀ ਗੱਲ ਕੇਜਰੀਵਾਲ ਸਾਹਿਬ ਦੀ, ਜਿਹੜਾ ਆਣ ਕੇ ਪੰਜਾਬ 'ਚ ਕਹਿ ਵੀ ਹਰ ਮਹੀਨਾ ਹਜ਼ਾਰ ਰੁਪਇਆ ਲੇਡੀਜ਼ ਨੂੰ ਮਿਲੂਗਾ ਜਾਂ ਨੌਕਰੀਆਂ। ਮੇਰੇ ਭਰਾ ਜਿੰਨੇ ਵੀ ਸਾਰੇ ਬੈਠੇ, ਸਾਰਿਆਂ ਨੂੰ ਪਤਾ ਹੀ ਉਹ ਕਿੰਨੀਆਂ ਭਗਵੰਤ ਮਾਨ ਨੇ ਨੌਕਰੀਆਂ ਦੇ ਦਿੱਤੀਆਂ ਨੇ, ਜਾਂ ਹਜ਼ਾਰ ਰੁਪਇਆ ਛੱਬੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਛੱਬੀ ਹਜ਼ਾਰ ਰੁਪਇਆ ਇੱਕ ਜਨਾਨੀ ਦਾ ਬਣਦਾ। ਜੇ ਘਰ ਦੇ ਵਿੱਚ ਮੰਨ ਲਓ ਤਿੰਨ ਜਨਾਨੀਆਂ ਦਾ ਅਠੱਤਰ ਹਜ਼ਾਰ ਰੁਪਇਆ ਬਣਦਾ ਏ, ਕਿੱਥੇ ਮਿਲਿਆ ਕਿਸੇ ਨੂੰ ਦੱਸਣ? ਜੇ ਇੱਕ ਵੀ ਪਰਸਨਲ ਦੱਸ ਦੇ ਵੀ ਮੈਨੂੰ ਮੇਰੇ ਅਕਾਊਂਟ ਦੇ ਵਿੱਚ ਪੈਸੇ ਆਏ ਨੇ ਜਾਂ ਨੌਕਰੀ ਮਿਲੀ ਆ, ਦੱਸ ਦੇਣ। ਝੂਠ ਬੋਲ ਕੇ ਸਰਕਾਰ ਬਣੀ ਆ। ਕਹਿਣ ਦਾ ਭਾਵ ਵੀ ਅਕਾਲੀ ਦਲ ਸਰਕਾਰ ਹੀ ਆ ਜਿਹੜੀ, ਜਿਹੜੇ ਵੀ ਵਾਅਦੇ ਕੀਤੇ ਬਾਦਲ ਸਾਹਿਬ ਨੇ ਸਾਰੇ ਪੂਰੇ ਕੀਤੇ ਆ, ਜੋ ਹੋਏ ਵੀ ਆ, ਇਹ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਬੇਨਤੀ ਕੀਤੀ ਆ ਸਾਰਿਆਂ ਨੂੰ, ਰਿਕੁਐਸਟ ਕਰਦੇ ਆ, ਪੰਜਾਬ ਦੇ ਹਾਲਾਤ ਅੱਜ ਵੇਖਣ ਨਾ ਯੋਗ ਨੇ ਜਿਹੜੇ ਪੰਜਾਬ ਦੇ ਹਾਲਾਤ ਬਣ ਗਏ ਨੇ। ਹਰ ਘਰ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ ਭਾਜੀ, ਨਸ਼ਾ, ਨਸ਼ੇ ਦੇ ਨਾਲ ਕਿੰਨੇ ਸਾਡੇ ਧੀਆਂ ਪੁੱਤ ਹਰੇਕ ਬੰਦੇ ਦੇ ਘਰ ਆ। ਅੱਜ ਅਸੀਂ ਮੰਨ ਲਓ ਸਾਡਾ ਬੱਚਾ ਨਸ਼ਾ ਕਰਦਾ, ਦੁਨੀਆ ਹੱਸਦੀ ਆ, ਪਰ ਇਹ ਅੱਜ ਇਹੋ ਜਿਹੀ ਹਰੇਕ ਘਰ ਦੇ ਵਿੱਚ ਆਉਣੀ ਆਉਣੀ ਇੱਕ ਦਿਨ। ਇਹ 'ਤੇ ਕੰਟਰੋਲ ਕੀਤਾ ਜਾਵੇ। ਮੈਂ ਤੇ ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਾਂਗੇ, ਮੁੱਖ ਮੰਤਰੀ ਨੂੰ, ਭਰਾ ਜੇ ਤੂੰ ਝੂਠ ਬੋਲ ਕੇ ਸਰਕਾਰ ਬਣਾ ਲਈ ਆ, ਜਿਹੜੇ ਦੋ ਢਾਈ ਸਾਲ ਰਹਿੰਦੇ ਆ ਇਹਨੂੰ ਬਚਾ ਲਾ, ਨਹੀਂ ਤਾਂ ਹਾਲਾਤ ਬੜੇ ਮਾੜੇ ਹੋਣਗੇ। ਬਾਕੀ ਜਵਾਬ ਤੇ ਆ ਦੇ ਹੀ ਦੇਣਾ ਜੀ, ਸਾਰਿਆਂ ਨੂੰ ਪਤਾ ਹੀ ਹਵਾ ਕਿਹੜੀ ਚੱਲਣ ਡਈ ਆ।
ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਪੀਲ ਤੇ ਇਹੋ ਹੀ ਆ ਜੀ, ਮੈਂ ਤਾਂ ਲੋਕਾਂ ਨੂੰ ਇਹੋ ਅਪੀਲ ਕਰਦਾ ਵੀ ਤੁਹਾਨੂੰ ਪਤਾ ਏ ਵੀ ਪਾਰਟੀ ਕਿਹੜੀ ਸਹੀ ਏ, ਦੱਸਣ ਦੀ ਲੋੜ ਕੋਈ ਨਹੀਂ, ਕਿਉਂਕਿ ਕਾਂਗਰਸ ਪਾਰਟੀ ਕੈਪਟਨ ਸਾਹਿਬ ਨੇ ਤੁਹਾਨੂੰ ਪਤਾ ਹੀ ਸਹੁੰ ਖਾਧੀ ਗੁਟਕਾ ਸਾਹਿਬ ਦੀ, ਘਰ ਘਰ ਨੌਕਰੀ ਦੇਵਾਂਗੇ, ਸਮਾਰਟਫੋਨ ਦੇਵਾਂਗੇ। ਕੋਈ ਬੰਦਾ ਦੱਸ ਦੇ ਵੀ ਉਹਨੂੰ ਨੌਕਰੀ ਮਿਲੀ ਆ, ਜਾਂ ਇਹਨੇ ਕੇਜਰੀਵਾਲ ਸਾਹਿਬ ਨੇ ਆਣ ਕੇ ਸਹੁੰਆਂ ਖਾਧੀਆਂ ਸੀ ਵੀ ਨੌਕਰੀਆਂ ਦੇਣ ਡੇ ਆ, ਪੈਨਸ਼ਨਾਂ ਸਕੀਮਾਂ ਵਧਾਉਣ ਡੇ ਆ, ਜਾਂ ਕੁਛ ਵੀ ਕੀਤਾ ਏ, ਪਰ ਕੁਝ ਨਹੀਂ ਹੈਗਾ। ਉਹ ਤਾਂ ਸਾਡੇ ਲੋਕਾਂ ਨੂੰ ਵੋਟਾਂ ਮੰਗਣ ਵਾਸਤੇ ਆ ਜਾਂਦੇ ਆ ਵੀ ਯਾਰ ਵੋਟਾਂ ਪਾ ਦਿਓ ਆਮ ਪਾਰਟੀ ਦੇ ਬੰਦੇ, ਪਰ ਉਹਨਾਂ ਨੂੰ ਸਵਾਲ ਤੇ ਕੀਤਾ ਜਾਵੇ ਵੀ ਜਿਹੜਾ ਤੁਸੀਂ ਹਜ਼ਾਰ ਰੁਪਈਆ ਕੀਤਾ ਸੀ ਲੇਡੀਜ਼ ਨੂੰ ਮਿਲਿਆ ਕਿੱਥੇ? ਇੱਕ ਬੰਦਾ ਦੱਸ ਦੇ ਵੀ ਸਾਨੂੰ ਮਿਲਿਆ। ਜੇ ਹਿਸਾਬ ਕੀਤਾ ਜਾਵੇ ਭਾਜੀ ਤਾਂ ਤਿੰਨ ਪਰਪੰਚ ਲੇਡੀਜ਼ ਘਰ ਦੇ ਵਿੱਚ ਹੁੰਦੀਆਂ ਹੀ ਹੁੰਦੀਆਂ ਨੇ, ਕਿਸੇ ਦੀ ਧੀ ਆ, ਨੂੰਹ ਆ ਤੇ ਸੱਸ ਆ। ਇੱਕ ਛੱਬੀ ਹਜ਼ਾਰ ਰੁਪਈਆ ਬਣਦਾ ਵਾ, ਛੱਬੀ ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਇੱਕ ਲੇਡੀਜ਼ ਦਾ ਕਿੱਥੇ ਪੈਸੇ ਆਏ? ਕਿਤੇ ਵੀ ਨਹੀਂ। ਝੂਠ ਹੈ, ਜਿੰਨਾ ਮਰਜ਼ੀ ਬੋਲ ਕੇ ਸਰਕਾਰ ਬਣਾ ਲਓ। ਐਰਕਾ ਮੂੰਹ ਤੋੜ ਜਵਾਬ ਦੇਵਾਂਗੇ ਇਹਨਾਂ ਨੂੰ, ਠੋਕ ਕੇ ਦੇਵਾਂਗੇ।
ਕੁਲਵੰਤ ਸਿੰਘ, ਅਕਾਲੀ ਦਲ ਦੇ ਇਲੈਕਸ਼ਨ ਦੌਰਾਨ ਮੀਟਿੰਗ ਕੀਤੀ ਗਈ ਹੈ। ਜਿਵੇਂ ਤੁਹਾਨੂੰ ਪਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਸਾਰੀਆਂ ਪਾਰਟੀਆਂ ਤੁਸੀਂ ਵੇਖੀਆਂ, ਕੋਈ ਦਿੱਲੀ ਦੀ ਆ, ਕੋਈ ਕਿਤੇ ਦੀ ਆ, ਕੋਈ ਕਿਤੇ ਦੀ ਆ। ਅਕਾਲੀ ਦਲ ਪਾਰਟੀ ਇੱਕ ਆ ਜਿਹੜੀ ਤੁਹਾਡੀ ਆਪਣੀ ਪਾਰਟੀ ਆ।
ਪਹਿਲਾਂ ਵੀ ਤੁਸੀਂ ਅਕਾਲੀ ਦਲ ਨੂੰ ਜਮਾਇਆ, ਚਲੋ ਔਗਣਾਂ ਹੋ ਜਾਂਦੀਆਂ, ਵਾਧੀਆਂ ਘਾਟੀਆਂ ਕਈ ਹੋ ਜਾਂਦੀਆਂ। ਵੱਧ ਚੜ੍ਹ ਕੇ ਹਿੱਸਾ ਦਿਓ, ਅਕਾਲੀ ਦਲ ਨੂੰ ਜਿਤਾਓ। ਚਿੱਟਾ ਤੁਸੀਂ ਵੇਖਿਆ, ਚਿੱਟਾ ਕਿੰਨਾ ਵਿਕਣ ਡਿਆ। ਸਾਡੇ ਬਟਾਲੇ ਸ਼ਹਿਰ ਦਾ ਕੀ ਹਾਲ ਆ? ਘਰ ਘਰ ਪੁੱਤ ਮਰਨ ਡੇ, ਘਰ ਘਰ। ਤੁਹਾਡੇ ਲਾਗੇ ਆ ਇੰਨੇ ਆਪਣੇ ਬੰਦੇ ਆ ਜਿੰਨੇ ਹੈਗੇ, ਸਾਰਿਆਂ ਨੂੰ ਪਤਾ ਦੋ ਮੁੰਡੇ ਇੱਥੇ ਮਰੇ ਆ ਚਿੱਟੇ ਨਾਲ। ਚਿੱਟਾ ਕਹਿੰਦੇ ਬੰਦ ਕਰ ਦੇਣਾ, ਚਿੱਟਾ ਬੰਦ ਕਰਨ ਦੀ ਬਜਾਏ ਚਾਰ ਗੁਣਾ ਵੱਧ ਗਿਆ। ਸ਼ਰੇਆਮ ਚਿੱਟਾ ਉਰੇ ਕਹਿੰਦਾ ਨਾ ਪੁਲਿਸ ਫੜਦੀ ਆ, ਪ੍ਰਸ਼ਾਸਨ ਵੀ ਕੁਛ ਕਰਦਾ, ਐਮ ਐਲ ਏ ਕੁਛ ਨਹੀਂ ਕਰਦਾ, ਦਿਨੋਂ ਦਿਨ ਵਧੀ ਜਾਂਦਾ ਕੰਮ। ਤੇ ਮੇਰੇ ਭਰਾ ਵੱਧ ਚੜ੍ਹ ਕੇ ਅਕਾਲੀ ਦਲ ਨੂੰ ਜਿਤਾਓ ਤਾਂ ਜੋ ਕੋਈ ਸੁਧਾਰ ਹੋ ਸਕੇ, ਪੰਜਾਬ ਦਾ ਕੁਛ ਬਣ ਸਕੇ। ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।